ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪੰਜਾਬ ਦੇ ਵਿੱਚ 2 ਵੱਡੇ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। swapan sharma ਨੂੰ ਲੁਧਿਆਣਾ ਪੁਲਿਸ ਦਾ ਕਮਿਸ਼ਨਰ ਲਗਾ ਦਿੱਤਾ ਗਿਆ, ਤਾਂ ਉੱਥੇ ਹੀ harman birsingh gill ਉਹਨਾਂ ਨੂੰ ਫਿਰੋਜ਼ਪੁਰ DIG ਲਗਾ ਦਿੱਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਤੁਹਾਨੂੰ ਯਾਦ ਹੋਵੇਗਾ swapan sharma ਦਾ ਨਾਮ, ਜਿਸ ਵੇਲੇ ਦਵਿੰਦਰ ਬੰਬੀਹਾ ਦਾ ਜਿਹੜਾ ਐਨਕਾਊਂਟਰ ਹੁੰਦਾ ਤਾਂ ਉਸ ਵੇਲੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਨਾਮ ਆਇਆ, ਉਸ ਦਾ ਐਨਕਾਊਂਟਰ ਕੀਤਾ ਗਿਆ ਤੇ ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਵੀ ਫੜਨ ਵਾਲੇ ਜਿਹੜੇ ਨੇ ਉਹ swapan sharma ਨੇ, ਤਾਂ ਕਾਫੀ ਚਰਚਿਤ ਉਹਨਾਂ ਦਾ ਨਾਮ ਹੈ। ਤਾਂ ਉਹਨਾਂ ਨੂੰ ਲੁਧਿਆਣਾ ਦੀ ਵੱਡੀ ਜ਼ਿੰਮੇਵਾਰੀ ਜਿਹੜੀ ਆ ਦੇ ਦਿੱਤੀ ਗਈ ਹੈ, ਲੁਧਿਆਣਾ ਪੁਲਿਸ ਦਾ ਕਮਿਸ਼ਨਰ ਲਗਾ ਦਿੱਤਾ ਗਿਆ। ਇਸ ਤੋਂ ਪਹਿਲਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਲੁਧਿਆਣਾ ਦੇ ਜੋ CP ਨੇ ਉਹ ਕੁਲਦੀਪ ਚਾਹਲ ਨੇ। ਤੇ ਇਸ ਤੋਂ ਪਹਿਲਾਂ ਦੀ ਆਪਾਂ ਪਿੱਛੇ ਵੱਲ ਝਾਤ ਮਾਰੀਏ ਤਾਂ ਜਦੋਂ ਜਲੰਧਰ ਦਿਹਾਤੀ ਦੇ DIG ਸੀਗੇ swapan sharma, ਤਾਂ ਉਸ ਵੇਲੇ ਜਲੰਧਰ ਦੇ ਕਮਿਸ਼ਨਰ ਆਫ ਪੁਲਿਸ ਜਿਹੜੇ ਆ ਕੁਲਦੀਪ ਚਾਹਲ ਸੀਗੇ। ਤਾਂ ਹੁਣ ਕਮਿਸ਼ਨਰ ਆਫ ਪੁਲਿਸ ਚਾਹਲ ਦੇ ਜਿਹੜੇ ਅਹੁਦੇ ਤੋਂ ਹਟਾ ਦਿੱਤਾ ਗਿਆ ਕੁਲਦੀਪ ਚਾਹਲ ਉਹਨਾਂ ਨੂੰ, ਤਾਂ ਉੱਥੇ ਹੀ ਜ਼ਿੰਮੇਵਾਰੀ ਜਿਹੜੀ ਆ swapan sharma ਉਹਨਾਂ ਨੂੰ ਦਿੱਤੀ ਗਈ। ਹਾਲਾਂਕਿ ਚਰਚਿਤ ਨਾਮ ਹੈ ਕੁਲਦੀਪ ਚਾਹਲ ਉਹਨਾਂ ਦਾ, ਕਾਫੀ ਵੱਡੇ ਉਹਨਾਂ ਨੇ ਕੰਮ ਕੀਤੇ ਆ। ਬੀਤੇ ਦਿਨ ਜੇ ਗੱਲ ਕਰ ਲਈਏ ਤਾਂ ਨਸ਼ਿਆਂ ਦੇ ਵਿਰੁੱਧ ਕਾਫੀ ਤਕੜੀ ਮੁਹਿੰਮ ਦੇ ਵਿੱਚ ਸਾਥ ਦਿੱਤਾ ਹੈ ਤੇ ਕਾਫੀ ਨਸ਼ਾ ਤਸਕਰਾਂ ਨੂੰ ਵੀ ਕਾਬੂ ਕੀਤਾ। ਹਾਲਾਂਕਿ ਉਹਨਾਂ ਨੂੰ ਕਿੱਥੇ ਜ਼ਿੰਮੇਵਾਰੀ ਮਿਲਦੀ ਹੈ ਇਹ ਵੀ ਦੇਖਣ ਵਾਲਾ ਹੋਵੇਗਾ। ਪਰ ਦੂਸਰੇ ਪਾਸੇ ਜੇ ਗੱਲ ਕਰ ਲਈਏ ਤਾਂ ਗੈਂਗਸਟਰਾਂ ਨੂੰ ਸਿੱਧੀ ਚੇਤਾਵਨੀ ਦਿੰਦੇ ਹੋਏ ਨਜ਼ਰ ਆਏ harman birsingh gill ਉਹਨਾਂ ਨੂੰ ਵੀ ਫਿਰੋਜ਼ਪੁਰ DIG ਲਗਾ ਦਿੱਤਾ ਗਿਆ, ਉਹਨਾਂ ਨੂੰ ਵੀ ਵੱਡਾ ਅਹੁਦੇ ਦੇ ਨਾਲ ਸਨਮਾਨਿਤ ਕੀਤਾ ਗਿਆ। ਨਾਲ ਹੀ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨ ਸ਼ੰਭੂ ਮੋਰਚਾ ਚੁਕਵਾਇਆ ਗਿਆ, ਖਨੌਰੀ ਮੋਰਚਾ ਚੁਕਵਾਇਆ ਗਿਆ, ਤਾਂ ਉੱਥੇ ਵੱਡੀ ਜ਼ਿੰਮੇਵਾਰੀ ਜਿਹੜੀ ਆ harman birsingh gill ਉਹਨਾਂ ਦੇ ਵੱਲੋਂ ਨਿਭਾਈ ਗਈ ਸੀ। ਤਾਂ DIG Firozpur ਸਨ swapan sharma, ਤਾਂ ਉਹਨਾਂ ਦੀ ਜਗ੍ਹਾ DIG ਜਿਹੜੇ ਆ ਲਗਾ ਦਿੱਤੇ ਗਏ ਨੇ harman birsingh gill, ਉਹਨਾਂ ਨੂੰ ਜ਼ਿੰਮੇਵਾਰੀ ਜਿਹੜੀ ਹੈ ਦੇ ਦਿੱਤੀ ਗਈ। ਤਾਂ ਉੱਥੇ ਲੁਧਿਆਣਾ ਪੁਲਿਸ ਦੇ ਕਮਿਸ਼ਨਰ ਜਿਹੜੇ ਆ ਉਹ ਲਗਾ ਦਿੱਤੇ ਗਏ ਨੇ swapan sharma. ਤਾਂ 2 ਵੱਡੇ ਅਫਸਰਾਂ ਦੇ ਤਬਾਦਲੇ ਹੋਏ ਨੇ ਪੰਜਾਬ ਦੇ ਵਿੱਚ। ਵੱਡੀ ਖਬਰ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਪੰਜਾਬ ਵਿੱਚ 2 ਵੱਡੇ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ, ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਤੇ ਚਰਚਿਤ ਨਾਮ ਆ, ਵੱਡੇ ਕੰਮ ਕੀਤੇ ਗਏ ਨੇ। ਕਿਉਂਕਿ ਗੱਲ ਕਰ ਲਈਏ ਤਾਂ ਗੈਂਗਸਟਰਾਂ ਨੂੰ ਸਿੱਧੀਆਂ ਚੇਤਾਵਨੀਆਂ ਤੇ ਗੈਂਗਸਟਰਾਂ ਦੇ ਐਨਕਾਊਂਟਰ ਜਿਹੜੇ ਆ ਉਹ ਕੀਤੇ ਗਏ ਨੇ, ਤਾਂ ਉਹਨਾਂ ਦੇ ਵਿੱਚ ਨਾਮ ਆਉਂਦਾ। swapan sharma ਦੀ ਗੱਲ ਕਰ ਲਈਏ, ਚਾਹੇ ਆਪਾਂ harman birsingh gill ਦੀ ਗੱਲ ਕਰ ਲਈਏ, ਤਾਂ ਉਹਨਾਂ ਦੇ ਵੱਲੋਂ ਵੀ ਗੈਂਗਸਟਰਾਂ ਨੂੰ ਸਿੱਧੀ ਚੇਤਾਵਨੀ ਜਿਹੜੀ ਆ ਉਹ ਦਿੱਤੀ ਗਈ ਸੀਗੀ ਕਿ ਜਾਂ ਤਾਂ ਸੁਧਰ ਜਾਓ ਜਾਂ ਫਿਰ ਜਿਹੜਾ ਆ ਉਹ ਪੰਜਾਬ ਨੂੰ ਜਿਹੜਾ ਆ ਭਾਰਤ ਨੂੰ ਛੱਡ ਦਿਓ। ਤਾਂ ਅਜਿਹੀ ਚੇਤਾਵਨੀ ਦਿੰਦੇ ਹੋਏ ਨਜ਼ਰ ਆਏ ਸੀਗੇ harman birsingh gill, ਤਾਂ ਉਹਨਾਂ ਨੂੰ ਫਿਰੋਜ਼ਪੁਰ DIG ਜਿਹੜਾ ਨਿਯੁਕਤ ਕਰ ਦਿੱਤਾ ਗਿਆ। ਤਾਂ ਉੱਥੇ ਹੀ ਦੂਸਰੇ ਪਾਸੇ ਲੁਧਿਆਣਾ ਪੁਲਿਸ ਦੇ ਕਮਿਸ਼ਨਰ ਲਗਾ ਦਿੱਤੇ ਗਏ ਨੇ ipss swapan sharma, ਵੱਡੀ ਜ਼ਿੰਮੇਵਾਰੀ ਦਿੱਤੀ ਗਈ। ਹਾਲਾਂਕਿ CP Kuldeep Chahal ਉਹਨਾਂ ਨੂੰ ਵੀ ਜਲਦੀ ਕੋਈ ਨਾ ਕੋਈ ਅਹੁਦਾ ਜਿਹੜਾ ਆ ਅਨਾਉਂਸ ਕੀਤਾ ਜਾਵੇਗਾ। ਹਾਲਾਂਕਿ ਉਸ ਦੀ ਪੂਰੀ ਜਾਣਕਾਰੀ ਸਾਡੇ ਤੱਕ ਨਹੀਂ ਪਹੁੰਚ ਪਾਈ ਹੈ, ਜਦੋਂ ਵੀ ਜਾਣਕਾਰੀ ਪਹੁੰਚੇਗੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਅਪਡੇਟ ਜਿਹੜੀ ਇਹੀ ਹੈ ਕਿ DIG Firozpur DIG ਸੀਗੇ swapan sharma, ਉਹਨਾਂ ਨੂੰ ਲੁਧਿਆਣਾ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਤਾਂ ਉੱਥੇ ਹੀ ਫਿਰੋਜ਼ਪੁਰ ਦੇ ਜੋ DIG ਬਦਲੇ ਨੇ, ਤਾਂ ਉੱਥੇ ਹੀ harman birsingh gill ਉਹਨਾਂ ਨੂੰ ਫਿਰੋਜ਼ਪੁਰ ਦੇ DIG ਲਗਾ ਦਿੱਤਾ ਗਿਆ ਆ।